ਇਹ ਡੌਗ ਜਿਹੜਾ ਵਾ RPF ਦਾ ਡੌਗ ਹੈਗਾ ਵਾ। ਅ, ਇਸ ਦੀ ਜਿਹੜੀ ਆ ਜਾਨ ਜਿਹੜੀ ਆ ਉਹ ਬਚਾਈ ਗਈ ਹੈ, ਕਿਉਂਕਿ ਇਸ ਦੀ ਕਿਡਨੀਆਂ ਜਿਹੜੀਆਂ ਵਾ ਉਹ ਖਰਾਬ ਹੋ ਚੁੱਕੀਆਂ ਸੀਗੀਆਂ, ਤਾਂ ਇਸ ਦਾ ਡਾਇਲਿਸਿਸ ਜਿਹੜਾ ਵਾ ludhiana ਦੇ ਗੜਵਾਸੂ ਦੇ ਵਿੱਚ ਕੀਤਾ ਗਿਆ ਵਾ।
तीन सितंबर को अचानक सुबह बीमार होया, उल्टियाँ करने लगा। उल्टियाँ हाँ, उधर मैं साथ ही था, साथ ही रहते हैं, मतलब पास में ही रखते हैं, ज़्यादातर अपने रूम में ही रखते हैं।
साथ ही थे उस वक्त?
ਫੈਟੀ ਡਾਈਟ ਜ਼ਿਆਦਾ ਖਿਲਾਉਣ ਦੇ ਨਾਲ, ਜੰਕ ਫੂਡ ਜ਼ਿਆਦਾ ਖਿਲਾਉਣ ਦੇ ਨਾਲ ਜਾਂ ਕੁਝ ਮੈਡੀਕੇਸ਼ਨਸ ਇੱਦਾਂ ਦੀਆਂ ਹੁੰਦੀਆਂ ਹਨ ਅ, ਜਿਨ੍ਹਾਂ ਦੇ ਕਰਕੇ ਪੈਨਕ੍ਰੀਆਟਾਈਟਿਸ ਡਿਵੈਲਪ ਹੋ ਸਕਦੀ ਹੈ।
ਜਿਵੇਂ ਇਹ RPF ਦਾ ਡੌਗ ਹੈ, ਇਸ ਦੀ ਡਾਈਟ ਵੀ ਬੜੀ ਖਾਸ ਹੁੰਦੀ ਹੋਏਗੀ, ਕਿਉਂਕਿ ਇਹ ਬੰਬ ਨੂੰ ਸਰਚ ਕਰਦਾ ਹੈਗਾ ਵਾ, ਤਾਂ ਇਹ ਡਾਈਟ ਦੀ ਕਿਸ ਤਰ੍ਹਾਂ ਖਰਾਬ ਹੋ ਗਈ, ਕੀ ਕਾਰਨ ਸਮਝ ਸਕਦੇ ਹਾਂ?
ਹੈ ਨਹੀਂ ਸੀ ਕਿ ਬਈ ਇਹ ਬਚੂਗਾ, ਬਟ ਸਾਡੇ ਜੋ RPF ਦੇ ਜਵਾਨ ਜਿਨ੍ਹਾਂ ਨੇ ਇਹਦਾ ਪੂਰਾ ਸਾਡੇ ਨਾਲ ਸਹਿਯੋਗ ਦਿੱਤਾ, ਪਲੱਸ ਸਾਡੇ ਜੋ ਟੀਮ ਹੈਗੀ ਜਿਨ੍ਹਾਂ ਨੇ ਪੂਰਾ ਯੋਗਦਾਨ ਦਿੱਤਾ, ਉਹਦੇ ਕਰਕੇ ਬਚਿਆ।
कैसा लगा?
बहुत ज़्यादा फील होया था, अचानक जैसे बच्चा बीमार हो जाता है तुरंत ऐसा ही हो लगा था।
ਇਹ ਡੌਗ ਜਿਹੜਾ ਵਾ RPF ਦਾ ਡੌਗ ਹੈਗਾ ਵਾ। ਅ, ਇਸ ਦੀ ਜਿਹੜੀ ਆ ਜਾਨ ਜਿਹੜੀ ਆ ਉਹ ਬਚਾਈ ਗਈ ਹੈ, ਕਿਉਂਕਿ ਇਸ ਦੀ ਕਿਡਨੀਆਂ ਜਿਹੜੀਆਂ ਵਾ ਉਹ ਖਰਾਬ ਹੋ ਚੁੱਕੀਆਂ ਸੀਗੀਆਂ, ਤਾਂ ਇਸ ਦਾ ਡਾਇਲਿਸਿਸ ਜਿਹੜਾ ਵਾ ludhiana ਦੇ ਗੜਵਾਸੂ ਦੇ ਵਿੱਚ ਕੀਤਾ ਗਿਆ ਵਾ। ਤਾਂ ਗੱਲਬਾਤ ਵੀ ਕਰਾਂਗੇ, ਡਾਕਟਰ ਰਣਧੀਰ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਕਿਸ ਕੰਡੀਸ਼ਨ 'ਚ ਇਹ ਡੌਗ ਆਇਆ ਸੀਗਾ, ਕਿਸ ਤਰ੍ਹਾਂ ਦੀ ਹਾਲਤ ਸੀਗੀ, ਅ, ਕਿੰਨਾ ਕੁ ਸਮਾਂ ਲੱਗਾ ਇਹ- ਇਸ ਦੀ ਜਿਹੜੀਆਂ ਕਿਡਨੀਆਂ ਜਿਹੜੀਆਂ ਵਾ ਹੁਣ ਜਿਹੜੀਆਂ ਸਹੀ ਹੋ ਚੁੱਕੀਆਂ ਨੇ?
ਅ, ਸਤਿ ਸ਼੍ਰੀ ਅਕਾਲ ਜੀ। ਅ, ਸਰ, ਇਹ ਡੌਗ ਹੈ N X, Railway Protection Force Chandigarh posted ਹੈਗਾ ਰੇਲਵੇ ਸਟੇਸ਼ਨ। ਸੋ ਇਹ ਸਾਡੇ ਕੋਲ ਛੇ ਸਤੰਬਰ ਨੂੰ ਐਮਰਜੈਂਸੀ 'ਚ ਲਿਆਇਆ ਗਿਆ ਸੀ, ਬੜੀ ਕ੍ਰਿਟੀਕਲ ਹਾਲਤ 'ਚ। ਚਾਰ ਪੰਜ ਦਿਨ ਦਾ ਇਹ ਖਾ ਪੀ ਨਹੀਂ ਰਿਹਾ ਸੀ, ਪਲੱਸ ਇਹਨੂੰ ਉਲਟੀਆਂ ਸੀ ਐਂਡ ਐਕਿਊਟ ਪੇਨ ਸੀ। ਸੋ ਰਾਤ ਨੂੰ ਆਪਾਂ ਇਹਨੂੰ ਪਹਿਲੇ ਫਲੂਇਡਸ ਦੇ ਕੇ ਇਹਨੂੰ ਆਪਾਂ ਸਟੇਬਲਾਈਜ਼ ਕੀਤਾ। ਸੋ ਨੈਕਸਟ ਡੇ ਜਦ ਆਪਾਂ ਇਹਦੇ ਸਾਰੇ ਟੈਸਟ ਕੀਤੇ, ਸੋ ਉਹਦੇ ਵਿੱਚ ਸਾਨੂੰ ਪਤਾ ਚੱਲਿਆ ਕਿ ਇਹਨੂੰ ਪੈਨਕ੍ਰੀਆਟਾਈਟਿਸ ਹੈਗੀ, ਜਿਹਦੇ ਜਿਹਦੇ ਲਾਈਪੇਸ ਤੇ ਪੈਨਕ੍ਰੀਆਟਾਈਟਿਕ ਐਂਜ਼ਾਈਮ ਬਹੁਤ ਮਲਟੀਫੋਲਡ ਵਧੇ ਦੇ ਸੀ। ਸੋ ਉਹਦੇ ਨਾਲ ਹੀ ਪੈਨਕ੍ਰੀਆਟਾਈਟਿਸ ਦੇ ਕਰਕੇ ਜਦ ਇਹਨੂੰ ਉਲਟੀਆਂ ਹੋਈਆਂ, ਡੀਹਾਈਡਰੇਸ਼ਨ ਹੋਈ, ਉਹਦੇ ਕਰਕੇ ਇਹਨੂੰ ਐਕਿਊਟ ਕਿਡਨੀ ਇੰਜਰੀ ਡਿਵੈਲਪ ਹੋ ਗਈ, ਜਿਹਦੇ ਕਰਕੇ ਇਹਦਾ ਜੋ ਬਲੱਡ ਯੂਰੀਆ ਨਾਈਟ੍ਰੋਜਨ ਹੈ ਉਹਦਾ ਲੈਵਲ ਇੱਕ ਸੌ ਇਕਹੱਤਰ ਤੋਂ ਜ਼ਿਆਦਾ ਹੋ ਗਿਆ, ਪਲੱਸ ਇਹਦਾ ਜੋ ਕ੍ਰੀਏਟਿਨ ਸੀ ਉਹ ਸੱਤ ਤੋਂ ਜ਼ਿਆਦਾ ਸੀ। ਹਾਂਜੀ।
ਡਾਕਟਰ ਸਾਹਿਬ, ਕੀ ਕਾਰਨ ਕੀ ਹੋ ਸਕਦਾ ਕਿ ਇਸ ਤਰ੍ਹਾਂ ਦੀ ਇਸ ਨੂੰ ਪ੍ਰੋਬਲਮ ਆਈ?
ਸਰ, ਦੇਖੋ, ਜੋ ਪੈਨਕ੍ਰੀਆਟਾਈਟਿਸ ਹੈਗੀ ਉਹ ਕੁਛ ਤੇ ਬਰੀਡਸ ਹੈਗੀਆਂ, ਜਿੱਦਾਂ ਕਿ ਸਾਡੀ ਯਾਰਕਸ਼ਾਇਰ ਟੈਰੀਅਰ ਹੈਗੀ ਜਾਂ ਬੀਗਲ ਹੈਗੀ, ਹੋਰ ਟਾਈਪ ਬਰੀਡਸ ਹੈਗੀਆਂ, ਉਹਦੇ 'ਚ ਜੈਨੇਟਿਕਲੀ ਪ੍ਰੀਡਿਸਪੋਜ਼ਡ ਹੁੰਦੀਆਂ। ਬਟ ਉਹਦੇ ਇਲਾਵਾ ਵੀ ਇਹ ਕਿਸੇ ਵੀ ਡੌਗ ਨੂੰ ਕਿਸੇ ਵੀ ਏਜ, ਕਿਸੇ ਵੀ ਬਰੀਡ 'ਚ ਹੋ ਸਕਦਾ ਪੈਨਕ੍ਰੀਆਟਾਈਟਿਸ। ਐਂਡ ਮੋਸਟਲੀ ਕਿਹਾ ਜਾਂਦਾ ਹੈ ਕਿ ਫੈਟੀ ਡਾਈਟ ਜ਼ਿਆਦਾ ਖਿਲਾਉਣ ਦੇ ਨਾਲ, ਜੰਕ ਫੂਡ ਜ਼ਿਆਦਾ ਖਿਲਾਉਣ ਦੇ ਨਾਲ ਜਾਂ ਕੁਝ ਮੈਡੀਕੇਸ਼ਨਸ ਇੱਦਾਂ ਦੀਆਂ ਹੁੰਦੀਆਂ ਹਨ ਅ, ਜਿਨ੍ਹਾਂ ਦੇ ਕਰਕੇ ਪੈਨਕ੍ਰੀਆਟਾਈਟਿਸ ਡਿਵੈਲਪ ਹੋ ਸਕਦੀ ਹੈ। ਹਾਂਜੀ।
ਜਿਵੇਂ ਇਹ RPF ਦਾ ਡੌਗ ਹੈ, ਇਸ ਦੀ ਡਾਈਟ ਵੀ ਬੜੀ ਖਾਸ ਹੁੰਦੀ ਹੋਏਗੀ, ਕਿਉਂਕਿ ਇਹ ਬੰਬ ਨੂੰ ਸਰਚ ਕਰਦਾ ਹੈਗਾ ਵਾ, ਤਾਂ ਇਹ ਡਾਈਟ ਦੀ ਕਿਸ ਤਰ੍ਹਾਂ ਖਰਾਬ ਹੋ ਗਈ, ਕੀ ਕਾਰਨ ਸਮਝ ਸਕਦੇ ਆਪਾਂ?
ਅ, ਨਹੀਂ ਸਰ, ਇਹਦੀ ਡਾਈਟ ਨਹੀਂ ਖਰਾਬ ਹੋਈ ਹੈ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹ ਡਾਈਟ ਇੱਕ ਮੇਜਰ ਕਾਰਨ ਹੈ ਪੈਨਕ੍ਰੀਆਟਾਈਟਿਸ ਦੇ ਕਰਕੇ, ਬਟ ਉਹਦੇ ਇਲਾਵਾ ਵੀ ਬਿਨਾਂ ਕਿਸੇ ਕਾਰਨ ਨੂੰ ਫਾਈਂਡ ਕੀਤੇ ਦੇ ਪੈਨਕ੍ਰੀਆਟਾਈਟਿਸ ਡਿਵੈਲਪ ਹੋ ਸਕਦੀ ਹੈ, ਠੀਕ ਹੈ ਨਾ? ਸੋ ਇਹ ਇਹਦਾ ਸਾਨੂੰ ਕੋਈ ਐਗਜ਼ੈਕਟ ਕਾਰਨ ਨਹੀਂ ਮਿਲਿਆ, because ਇਹਨਾਂ ਦੀ ਇੱਕ ਪ੍ਰੋਪਰ ਡਾਈਟ ਚਾਰਟ ਹੈਗਾ, ਪ੍ਰੋਪਰ ਕੇਅਰ ਕਰਦੇ ਹਨ ਉਹਦੇ। ਬਟ ਇੱਕ ਇਡੀਓਪੈਥਿਕ ਕਹਿ ਲਓ ਤੁਸੀਂ ਕਿ ਜਿਹਦਾ ਕੋਈ ਕਾਰਨ ਨਹੀਂ ਮਿਲਿਆ, ਬਟ ਉਹ ਪੈਨਕ੍ਰੀਆਟਾਈਟਿਸ ਡਿਵੈਲਪ ਹੋਈ। ਹਾਂਜੀ।
ਕਿੰਨੀ ਕੁ ਦੇਰ ਚ ਇਹ ਰਿਕਵਰ ਜਿਹੜਾ ਹੁਣ ਹੋ ਚੁੱਕਾ ਵਾ? ਇਹ ਬਿਲਕੁਲ ਹੁਣ ਠੀਕ ਹੋ ਚੁੱਕਾ ਹੈ?
ਜੀ ਸਰ, ਇਹ ਸਾਡੇ ਕੋਲ ਛੇ ਸਤੰਬਰ ਚ ਆਇਆ ਸੀ ਤੇ ਅੱਜ ਤੁਸੀਂ ਦੇਖ ਲਓ ਕਿੰਨੀ ਡੇਟ ਹੈਗੀ, ਪ- ਤਕਰੀਬਨ ਮਹੀਨਾ ਹੋ ਗਿਆ। ਇਹਦੇ ਤਕਰੀਬਨ ਚਾਰ ਡਾਇਲਿਸਿਸ ਸੈਸ਼ਨ ਹੋਏ ਹਨ ਸਾਡੇ ਕੋਲ ਇੱਥੇ ਤੇ ਤਕਰੀਬਨ ਇਹ ਤਿੰਨ ਹਫ਼ਤੇ ਸਾਡੇ ਕੋਲ ਇੱਥੇ ਰਿਹਾ। ਅੱਜ ਹਫ਼ਤੇ ਦੇ ਬਾਅਦ ਆਪਾਂ ਇਹਨੂੰ ਵਾਪਸ ਇੱਕ ਵਾਰ ਇਵੈਲੂਏਸ਼ਨ ਲਈ ਬੁਲਾਇਆ ਸੀ। ਸੋ ਨਾਰਮਲ ਹੈ, ਖਾ ਪੀ ਰਿਹਾ, ਪਲੱਸ ਐਕਟਿਵ ਹੈ ਐਂਡ ਇਹਦਾ weight ਵੀ ਗੇਨ ਹੋਇਆ ਹੁਣ। ਹਾਂਜੀ ਜੀ।
ਜਿਸ ਵਕਤ ਆਇਆ ਉਸ ਵਕਤ weight ਕਿੰਨਾ ਕੁ ਰਹਿ ਗਿਆ ਸੀ ਇਹਦਾ?
ਉਸ ਟਾਈਮ ਜਦ ਸਾਡੇ ਕੋਲ ਆਇਆ, ਇਕੱਤੀ ਕਿਲੋ weight ਸੀ। ਡਿਊਰਿੰਗ ਡਾਇਲਿਸਿਸ ਇਹ ਤੀਹ ਕਿਲੋ ਤੱਕ ਵੀ ਆਇਆ ਤੇ ਅੱਜ ਦੇ ਅਠਾਈ ਤੱਕ ਵੀ ਆ ਗਿਆ ਸੀ ਡਾਇਲਿਸਿਸ ਦੇ ਟਾਈਮ, ਕਿਉਂਕਿ ਡਾਇਲਿਸਿਸ 'ਚ weight ਘਟਦਾ।
ट्वेंटी एट रह गया
ਸੋ ਅੱਜ ਦੇ ਟਾਈਮ ਇਹਦਾ weight
आज इसका उनतीस छः सौ सात सौ।
ਉਨੱਤੀ ਸੱਤ ਸੌ weight ਆ ਗਿਆ ਕਿ ਤਕਰੀਬਨ ਇੱਕ ਕਿਲੋ, ਹਾਂ, ਇੱਕ ਦੋ ਡੇਢ ਕਿਲੋ weight ਵਧ ਗਿਆ ਇਹਦਾ ਹਫ਼ਤੇ ਦੇ ਅੰਦਰ।
ਕਰੀਬ ਹੈਗਾ।
ਹਾਂਜੀ।
ਡਾਕਟਰ ਸਾਹਿਬ, ਇਹ ਇੱਕ ਉਮੀਦ ਸੀਗੀ ਕਿ ਜਲਦੀ ਇਹ ਰਿਕਵਰ ਕਰ ਜਾਏਗਾ, ਇਸ ਤਰ੍ਹਾਂ ਠੀਕ ਹੋ ਜਾਏਗਾ ਡੌਗਸ?
ਅ, ਨਹੀਂ ਸਰ, ਬੇਸਿਕਲੀ ਜਦ ਇੱਕ ਕੰਪਲੈਕਸ ਫਾਰਮ ਹੋ, ਦੋ ਆਰਗਨ ਇਨਵੋਲਵ ਹੋ ਜਾਂਦੇ ਨਾ, ਪੈਨਕ੍ਰੀਆਟਾਈਟਿਸ ਜੋ ਹੈ ਇੱਕ ਆਲਰੇਡੀ ਆਪਣੇ ਆਪ ਵਿੱਚ ਇੱਕ ਬੜੀ ਖਤਰਨਾਕ ਬਿਮਾਰੀ ਹੈ ਕਿ ਇੰਨੀ ਐਕਿਊਟ ਪੇਨ ਹੁੰਦੀ ਹੈ ਕਿ ਡੌਗ ਮੈਕਸਿਮਮ ਟਾਈਮ ਰਿਕਵਰ ਹੀ ਨਹੀਂ ਕਰ ਪਾਉਂਦੇ, ਹੈ ਨਾ? ਡਾਇਗਨੋਜ਼ ਹੀ ਨਹੀਂ ਹੁੰਦਾ ਪਹਿਲੀ ਗੱਲ, ਠੀਕ ਹੈ। ਸੋ ਇੱਕ ਤਾਂ ਪਹਿਲੀ ਗੱਲ ਕਿ ਡਾਇਗਨੋਸ ਹੋਇਆ, ਡਾਇਗਨੋਸ ਦੇ ਬਾਅਦ ਇਹਨੂੰ ਨਾਲ ਹੀ ਕੰਪਲੈ ਇਹਦੀ ਜੋ ਕਿਡਨੀ ਦੀ ਪ੍ਰੋਬਲਮ ਨਾਲ ਆ ਗਈ ਉਹਦੇ ਕਰਕੇ, ਡੀਹਾਈਡਰੇਸ਼ਨ ਦੇ ਕਰਕੇ। ਸੋ ਇਹ ਬੜੀਆ ਜ਼ਰੂਰੀ ਸੀ ਕਿ ਆਪਾਂ ਉਹਦੀ ਪੈਨਕ੍ਰੀਆਟਾਈਟਿਸ ਦੀ ਟ੍ਰੀਟਮੈਂਟ ਦੇ ਨਾਲ ਨਾਲ ਇਹਦੀ ਕਿਡਨੀ ਦਾ ਵੀ ਹਿਸਾਬ ਕਿਤਾਬ ਰੱਖੀਏ ਤਾਂ ਕਿ ਇਧਰੋਂ ਕੰਮ ਨਾ ਵਿਗੜ ਜਾਏ।
ਇੱਕ ਮਹੀਨਾ ਪੂਰਾ ਇੱਥੇ ਰੱਖਣਾ ਪਿਆ ਇਸ ਨੂੰ?
ਅ, ਤਕਰੀਬਨ ਤਿੰਨ ਹਫ਼ਤੇ ਰਿਹਾ ਸਾਡੇ ਕੋਲ। ਹਾਂਜੀ, ਇਹ ਹੁਣ ਹਫ਼ਤੇ ਦੇ ਬਾਅਦ ਸਾਡੇ ਕੋਲ ਇਵੈਲੂਏਸ਼ਨ ਲਈ ਆਇਆ ਅੱਜ ਵਾਪਸ। ਹਾਂਜੀ।
ਡਾਇਲਿਸਿਸ ਸੈਂਟਰ ਬਹੁਤ ਵੱਡਾ ਤੁਹਾਡਾ ਹੈਗਾ ਹੈਗਾ ਵਾ, ਬਹੁਤ ਸਾਰੇ ਡੌਗਸ ਇੱਥੇ ਆਉਂਦੇ ਨੇ। ਕਿੱਥੋਂ ਕਿੱਥੋਂ ਡੌਗ ਜਿਹੜੇ ਨੇ ਅਹ, ਇੱਥੇ ਪਹੁੰਚਦੇ ਨੇ? ਕਿੰਨਾ ਕਿੰਨਾ ਦਾ ਇਲਾਜ ਜਿਹੜਾ ਵਾ ਕੀਤਾ ਜਾ ਸ- ਚੁੱਕਾ ਵਾ? ਕਿਉਂਕਿ ਇਹ ਆਰਪੀਐਫ ਦਾ ਵਾ, ਹੋਰ ਵੀ ਕੋਈ ਆਰਮੀ ਜਾਂ ਬੀਐਸਐਫ ਦੇ ਜਾਂ ਪੁਲਿਸ ਦੇ ਕੋਈ ਡੌਗਸ ਆਉਂਦੇ ਨੇ ਇੱਥੇ?
ਅ, ਸਰ, ਇਹ ਡਾਇਲਿਸਿਸ ਯੂਨਿਟ ਅਸੀਂ ਤਕਰੀਬਨ ਦੋ ਹਜ਼ਾਰ ਵੀਹ ਚ ਕਰੋਨਾ ਦੇ ਬਾਅਦ ਆਪਾਂ ਇਸਟੈਬਲਿਸ਼ ਕੀਤਾ ਸੀ ਪ੍ਰੋਪਰਲੀ, ਫੁੱਲ ਫਲੈਜਡ। ਆਪਾਂ ਮਤਲਬ ਹਰ ਇੱਕ ਕੇਸ ਦਾ ਡਾਇਲਿਸਿਸ ਆਪਾਂ ਪਹਿਲੇ ਰਿਸਰਚ ਐਂਗਲ ਤੇ ਸਟਾਰਟ ਕੀਤਾ, ਉਹਦੇ ਬਾਅਦ ਫਿਰ ਆਪਾਂ ਜਿੰਨੀ ਪਬਲਿਕ, ਜਨਰਲ ਪਬਲਿਕ ਦੇ ਡੌਗ ਆਉਂਦੇ ਸੀ, ਆਪਾਂ ਸਟਾਰਟ ਕੀਤਾ, ਠੀਕ ਹੈ ਜੀ। ਸੋ ਇੱਕ ਡੈਡੀਕੇਟਿਡ ਟੀਮ ਹੈ ਸਾਡੀ ਇਹ dialysis unit, Department of Teaching Veterinary Clinical Complex ਦੀ ਇੱਕ ਡੈਡੀਕੇਟਿਡ ਟੀਮ ਹੈ, ਜਿਹਦੇ ਚ ਮੈਂ ਹਾਂ, ਡਾਕਟਰ ਰਾਸੁਖਬੀਰ ਹੈਗੇ, ਡਾਕਟਰ ਗੁਰਪ੍ਰੀਤ ਹੈਗੇ ਤੇ ਸਾਡੇ ਡਾਇਰੈਕਟਰ ਸਾਹਿਬ ਡਾਕਟਰ ਸਵਰਨ ਸਿੰਘ ਰੰਧਾਵਾ, ਜੋ ਕਿ ਸਾਨੂੰ ਪੂਰਾ ਦਿਸ਼ਾ ਨਿਰਦੇਸ਼ ਦਿੰਦੇ ਹਨ। ਹਾਂਜੀ, ਤੇ ਇਹ ਜੋ ਡੌਗ ਸੀ, ਸਾਨੂੰ ਇਹਦੀ ਹੈ ਨਹੀਂ ਸੀ ਕਿ ਬਈ ਇਹ ਬਚੂਗਾ, ਬਟ ਸਾਡੇ ਜੋ ਆਰਪੀਐਫ ਦੇ ਜਵਾਨ ਜਿਨ੍ਹਾਂ ਨੇ ਇਹਦਾ ਪੂਰਾ ਸਾਡੇ ਨਾਲ ਸਹਿਯੋਗ ਦਿੱਤਾ, ਪਲੱਸ ਸਾਡੇ ਜੋ ਟੀਮ ਹੈਗੀ ਜਿਨ੍ਹਾਂ ਨੇ ਪੂਰਾ ਯੋਗਦਾਨ ਦਿੱਤਾ, ਉਹਦੇ ਕਰਕੇ ਬਚਿਆ।
ਤੇ ਸਟਰੋਂਗ ਸੀ ਪੂਰਾ, ਅਹ, ਜਿਵੇਂ ਆਰਮੀ ਸਟਰੋਂਗ ਹੁੰਦੀ, ਪੁਲਿਸ ਸਟਰੋਂਗ ਹੁੰਦੀ, ਉਸੇ ਤਰ੍ਹਾਂ ਇਹ ਡੌਗ ਸਟਰੋਂਗ ਸੀਗਾ।
ਐਂਡ ਸਾਡੇ ਕੋਲ ਜੋ ਡੌਗ ਆਉਂਦੇ ਹਨ ਜੀ, ਉਹ ਅ, ਜੰਮੂ ਕਸ਼ਮੀਰ, ਹਿਮਾਚਲ, ਅ, ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ, ਉੱਤਰਾਖੰਡ ਤੱਕ ਤੋਂ ਸਾਡੇ ਕੋਲ ਡੌਗ ਆਉਂਦੇ ਹਨ ਜੀ ਇੱਥੇ ਡਾਇਲਿਸਿਸ ਯੂਨਿਟ 'ਚ।
ਇਸ ਤੋਂ ਪਹਿਲਾਂ ਇੱਕ ਬੀਐਸਐਫ ਦਾ ਡੌਗ ਵੀ ਆਇਆ ਸੀ, ਉਸ ਦੀ ਵੀ ਤੁਸੀਂ ਅਹ,
ਤਿੰਨ ਚਾਰ ਸਾਲ ਪਹਿਲੇ ਸਾਡੇ ਕੋਲ ਜੀ ਟਾਈਸਨ ਆਏ ਸੀ, ਬੀਐਸਐਫ ਗੁਰਦਾਸਪੁਰ 'ਚ, ਉੱਥੇ ਪੋਸਟਡ ਸੀ ਉਹ। ਸੋ ਬਾਰਡਰ ਪ੍ਰੋਟੈਕਸ਼ਨ ਦਾ ਡੌਗ ਸੀ ਉਹ।
ਉਹਦੀ ਕੀ ਪ੍ਰੋਬਲਮ ਸੀ ਉਦੋਂ?
ਅ, ਉਹਨੂੰ ਵੀ ਐਕਿਊਟ ਕਿਡਨੀ ਇੰਜਰੀ ਸੀ, ਜੋ ਕਿ ਟਿਕ ਫੀਵਰ ਡਾਇਗਨੋਸ ਹੋਇਆ ਸੀ, ਉਹਦੇ ਕਰਕੇ ਉਹਨੂੰ ਐਕਿਊਟ ਕਿਡਨੀ ਇੰਜਰੀ ਹੋਈ ਸੀ। ਉਹ ਅੱਜ ਵੀ ਸੇਵਾ ਨਿਭਾ ਰਿਹਾ ਉੱਥੇ ਪ੍ਰੋਪਰ, ਠੀਕ ਹੈਗਾ ਉਹ, ਵਧੀਆ, ਹਾਂਜੀ।
ਦੋਸਤੋ, ਇਹ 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 ਰਾਸ਼ਟਰਪਤੀ ਨੂੰ ਵੀ ਜਿਹੜਾ ਲਿਖਿਆ ਗਿਆ ਹੈ ਕਿ ਇਹ ਇਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ।
ਇਹ ਜੀ ਸਰ, ਸਾਡੇ ਪਿਛਲੇ ਸਾਲ ਹੋਇਆ ਸੀ ਕਿ ਅ, ਜਿੰਨੇ ਵੀ ਰਿਟਾਇਰਡ ਸੀਨੀਅਰ ਆਈਏਐਸ ਆਫੀਸਰਸ ਹੈਗੇ, ਤੁਸੀਂ ਦੇਖ ਸਕਦੇ ਹੋ ਅ, ਉੱਨੀ ਸੌ ਚੁਰਾਸੀ ਬੈਚ ਤੇ, ਸੋ ਅ, ਹਾਂਜੀ, ਉੱਨੀ ਸੌ ਚੁਰਾਸੀ ਬੈਚ ਦੇ ਜੋ ਸੀਨੀਅਰ ਸਿਵਲ ਸਰਵੈਂਟ ਸੀ, ਇਹਨਾਂ ਨੇ ਇੱਕ ਪੂਰੀ ਬੁੱਕ ਲਿਖੀ ਸੀ, Reflections on India's Public Policies, ਜੋ ਕਿ ਸਾਡੇ Honourable Vice President of India ਨੇ ਫਾਰਵਰਡ ਕੀਤੀ ਸੀ। ਸੋ ਇਸ ਬੁੱਕ ਦੇ ਵਿੱਚ ਇਹਨਾਂ ਨੇ ਸਾਰੀ ਇੰਡੀਆ ਦੀ ਲਾਈਫ ਸਟਾਕ ਤੋਂ ਲੈ ਕੇ general policies, economics, everything discuss ਕੀਤਾ ਦਾ ਇਹਨਾਂ ਨੇ ਨਾ। ਸੋ ਉਹਦੇ ਵਿੱਚ ਇਹਨਾਂ ਨੇ ਸਾਡਾ ਜੋ ਟਾਈਸਨ ਬੀਐਸਐਫ ਦਾ ਸਾਡਾ ਡਾਇਲਿਸਿਸ ਯੂਨਿਟ ਦਾ ਮੈਂਸ਼ਨ ਕੀਤਾ ਸੀ। ਸੋ ਇਹ ਸਾਡੇ ਲਈ, ਯੂਨੀਵਰਸਿਟੀ ਦੇ ਲਈ ਇੱਕ ਬੜੀ ਮਾਣ ਦੀ ਗੱਲ ਹੈ, ਸਾਡੇ ਪੰਜਾਬ ਲਈ ਬੜੀ ਮਾਣ ਦੀ ਗੱਲ ਹੈ ਕਿ ਇਹ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ ਫਾਰਵਰਡ ਹੋਇਆ ਸੀ। ਹਾਂਜੀ ਜੀ।
ਡਾਕਟਰ ਸਾਹਿਬ, ਹੁਣ ਇਹ ਇਹ ਮਤਲਬ ਇਹਦੇ ਚ ਅ, ਉਸੇ ਤਰ੍ਹਾਂ ਦੀ ਪਾਵਰ ਹੈ ਵੀ ਕਿ ਜਿਸ ਤਰ੍ਹਾਂ ਇਹ ਬੰਬ ਪਹਿਲਾਂ ਤਰਾਸ਼ਦਾ ਸੀਗਾ, ਹੁਣ ਵੀ ਇਹ ਕਰ ਸਕਦਾ ਉਸ ਤਰ੍ਹਾਂ ਕੰਮ?
ਅ, ਉਮੀਦ ਸਰ ਇਹੀ ਹੈ। ਆਪਾਂ ਅੱਜ ਇਹਨੂੰ ਫਿਰ ਤੋਂ ਬੁਲਾਇਆ, ਇੱਕ ਵਾਰ ਟੈਸਟ ਕਰਾਂਗੇ ਇਹਨੂੰ ਆਪਾਂ। ਫਿਲਹਾਲ ਤੇ ਇਹਨੂੰ ਰੈਸਟ ਹੀ ਰੱਖਿਆ ਸੀ। ਜੇ ਅੱਜ ਦੇ ਟੈਸਟ ਪ੍ਰੋਪਰ ਨਾਰਮਲ ਆਉਂਦੇ ਹਨ, ਸੋ ਅਸੀਂ ਇਹਨੂੰ ਡਿਊਟੀ ਜੁਆਇਨ ਕਰਨ ਦਾ ਹੁਕਮ ਦੇ ਦਾਂਗੇ ਆਪਾਂ। ਸਾਡੇ ਜਲਦੀ ਕਰ ਲੇਗਾ।
ਜੁਆਇਨ ਜਲਦੀ ਕਰ ਲਓ।
ਆਪਾਂ ਹੋਪ ਹੈ ਹੈਗੀ ਕਿ ਇਹ ਜਲਦੀ ਆਪਣੀ ਡਿਊਟੀ ਤੇ ਜਾਏਗਾ। ਹਾਂਜੀ।
ਬਿਲਕੁਲ, ਅ, ਸਾਡੇ ਨਾਲ ਆਰਪੀਐਫ ਦੇ ਜਵਾਨ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। सर, कैसा है अब डॉग की हालत, कैसी लग रही है?
एकदम बहुत बढ़िया लग रही है सर।
जब बीमार हुआ, कैसा लगा आपको, कैसा लगा?
बहुत ज़्यादा फील होया था, अचानक जैसे बच्चा बीमार हो जाता है तुरंत ऐसा ही हो लगा था।
कहते खाना आपने भी छोड़ दिया था खाना?
जी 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 हाँ जी, बहुत बहुत बुरा लग रहा था।
शुरू से आपके पास ही?
शुरू से मेरे पास है।
कितनी एज है इसकी?
इसकी साढ़े आठ साल उम्र है सर।
साढ़े आठ साल है।
जी जी।
तो कितनी देर से आपके पास है?
ये इसके शुरू से ही मेरे पास है। ट्रेनिंग से भी मैं ही लेकर गया था, मैंने ट्रेनिंग करवाई सर इसे। हाँ जी।
तो अब लगता है ये हर बात वही अ, वैसे ही करेगा जैसे आप बोलते हो, आपके अंडर जैसे रहता है?
वही बात मानता है।
वही करता है।
हाँ जी हाँ जी हाँ जी।
तो जब बीमार हुआ, कैसे हुआ बीमार, कुछ पता चला है आप?
ये अचानक ही तीन सितंबर को अचानक सुबह बीमार होया, उल्टियाँ करने लगा।
आप साथ ही थे उस वक्त?
हाँ, उधर मैं साथ ही था, साथ ही रहते हैं, मतलब न- पास में ही रखते हैं, ज़्यादातर अपने रूम में ही रखते हैं। इसका वैसे रूम अलग है, पर अपने पास ही रखते हैं इसे, जब बच्चे की तरह ही हम रखते हैं, न- अपने अलग नहीं रखते इसको। आ, तीन सितंबर को आ, बीमार होया, अचानक उल्टियाँ करने लगा। पंचकूला आ, पास में ही वेटनरी हॉस्पिटल है, उधर लेके गए, दो तीन दिन आ, उसका इलाज कराया, परंतु आराम नहीं आया। उसके बाद छः तारीख को शाम को इमरजेंसी में यहाँ पर लेकर आए। इसकी आ, ल- लगातार इलाज होया, चार डायलिसिस हुई। उस चार डायलिसिस के बाद इसे आराम आना शुरू हो गया।
कहते रोने आप भी लग गए थे जब ये बिल्कुल बीमार हो गया, जैसे बच्चे बीमार हो जाते हैं, माँ बाप अ, दुखी हो जाते हैं, इस ये भी बीमार हुआ तो आप भी दुखी, आपको भी दुख लगा?
बहुत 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 ज़्यादा दुखी लगा, बहुत। हाँ, जैसे अपना घर का सदस्य बीमार हो जाता है, सेम वही हो रहा। हाँ जी।
इसने कहते मेडल भी बहुत सारे जीते हैं, कि कहाँ कहाँ कंपटीशन किया है, कौन सा कंपटीशन में मेडल जीते इसने?
इसने सर इंटर डिवीज़न में दो हज़ार इक्कीस, दो हज़ार बाईस, दो हज़ार तेईस में फर्स्ट प्लेस पर मेडल जीते हैं और इंटर इंटर रेलवे में दो हज़ार इक्कीस में सेकंड प्लेस और दो हज़ार तेईस में थर्ड प्लेस।
RPF में ये क्या काम करता है, इसका मेन काम क्या है?
ये एक्सप्लोजिव का काम है सर, एक्सप्लोजिव बम ढूंढने का सर।
कोई बड़ा सर्च किया इसने, ऐसा कोई बारूद या कोई बॉम्ब ढूंढा इसने?
ऐसा अभी कोई ऐसा स्टेशन पर ऐसा कोई है नहीं है।
स्टेशन पे ऐसा नहीं कभी है हुआ, हो ही ना ऐसा कभी।
हाँ, हो नहीं, बहुत वो है, हाँ जी, ऐसा हो नहीं।
तो जैसे डॉक्टर बता रहे थे बचाना बड़ा मुश्किल था उस वक्त, इसकी तो हालत तो हम नहीं समझ सकते, तो आपकी क्या कंडीशन थी उस वक्त जब डॉक्टर ने बोल दिया कि इसको बचाना बड़ा मुश्किल है?
बहुत ज़्यादा कंडीशन बेकार थी कि ये कैसे होगा, कैसे भी बच जाए मतलब।
आप बता रहे थे डॉक्टरों को कि इसको बचा लो बस आप।
जी जी हाँ जी, मैं मैं ये कहता था मैंने साहब कैसे बचा लो इसे, बचा लो।
तो आपके परिवार को भी पता था कि ये बीमार हो गया, आपके जो सीनियर अफसर थे वो भी टेंशन में थे?
हाँ जी जी, सारे टेंशन में थे, परिवार भी मेरा और सीनियर है मेरे, वो भी सारे सारे हेल्प कर रहे थे और सारी डॉक्टर टीम ने, इन्होंने भी बहुत हेल्प करी, बहुत देखभाल करी इसकी, अच्छा ट्रीटमेंट मिला यहाँ पर।
तो क्या कहना चाहेंगे गड़वासू के बारे में? अब अब तो ये बिल्कुल ठीक हो गया है।
हाँ, पूरी डॉक्टर टीम को मेरा जो है शुक्रिया। हाँ जी, हाँ।
इसने डॉक्टर को सलूट किया है?
हाँ, सलूट सलूट करता है, अब भी करवा देंगे।
चलिए एक बार सलूट ਡਾਕਟਰ को ਕਰਾ दीजिए ਕਿਉਂਕਿ ਇਹ ਠੀਕ ਹੋ ਚੁੱਕਾ ਹੈ ਇੱਕ ਵਾਰ। ਤਾਂ ਬਿਲਕੁਲ ਇਹ ਤਸਵੀਰਾਂ ਨੇ, ਐਨਐਕਸ ਇਸ ਦਾ ਨਾਮ ਹੈਗਾ ਵਾ। ਤਾਂ ਇਹ ਡੌਗ ਜਿਹੜਾ ਵਾ ਜਿਸ ਦੀਆਂ ਕਿਡਨੀਆਂ 'ਚ ਪ੍ਰੋਬਲਮ ਆ ਗਈ ਸੀ, ਇਹ ਬਿਲਕੁਲ ਠੀਕ ਹੋ ਚੁੱਕਾ। ਡਾਕਟਰ ਸਾਹਿਬ, ਇੱਕ ਮਿੰਟ, ਇਹ ਡੌਗ ਜਿਹੜਾ ਵਾ ਸਲੂਟ ਕਰਨਾ ਚਾਹੁੰਦਾ ਕਿਉਂਕਿ ਇਹ ਠੀਕ ਹੋ ਗਿਆ, ਕਹਿੰਦਾ ਡਾਕਟਰਾਂ ਦਾ ਧੰਨਵਾਦ ਕਰਨਾ। ਤੇ ਇਹ ਜਿਹੜੇ ਇੱਕ ਵਾਰੀ ਸਾਹਮਣੇ ਆ ਜਾਓ, ਇੱਕ ਵਾਰ ਤਸਵੀਰਾਂ ਨਾਲ ਨਾਲ ਦਿਖਾ ਦਈਏ। ਸਰ ਆ ਜਾਓ ਤੁਸੀਂ ਇੱਕ ਵਾਰੀ। ਤਾਂ ਇਹ ਤਸਵੀਰਾਂ ਤੁਸੀਂ ਬੜੀਆਂ ਖਾਸ ਨੇ ਕਿਉਂਕਿ ਇਹ ਡੌਗ ਜਿਹੜਾ ਵਾ ਇੱਕ ਮਹੀਨੇ ਦੇ ਵਿੱਚ ਇਹ ਡਾਕਟਰਾਂ ਦੀ ਪੂਰੀ ਟੀਮ ਨੇ ਠੀਕ ਕੀਤਾ ਹੈਗਾ ਵਾ, ਤੇ ਡਾਕਟਰਾਂ ਨੂੰ ਹੁਣ ਸਲੂਟ ਕਰੇਗਾ ਕਿਉਂਕਿ ਇਹ ਧੰਨਵਾਦ ਇੱਕ ਤਰ੍ਹਾਂ ਦਾ ਕਰੇਗਾ, ਕਿਉਂਕਿ ਇਹ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ, ਬਚਣ ਦੀ ਉਮੀਦ ਨਹੀਂ ਸੀ, ਪਰ ਇਹ ਪੂਰੀ ਡਾਕਟਰਾਂ ਦੀ ਟੀਮ ਨੇ, ਗੜਵਾਸੂ ਦੀ ਇੱਕ ਟੀਮ ਨੇ ਇਸ ਦਾ ਟ੍ਰੀਟਮੈਂਟ ਕੀਤਾ ਤੇ ਅੱਜ ਇਹ ਖੁਸ਼ ਹੈਗਾ ਵਾ ਤੇ ਉਹਨਾਂ ਦਾ ਸਟਾਫ ਜਿਹੜਾ ਵਾ RPF ਦਾ ਉਹ ਵੀ ਬੜਾ ਖੁਸ਼ ਹੈਗਾ ਵਾ। ਇਹ ਤਸਵੀਰਾਂ ਬੜੀਆਂ ਖਾਸ ਨੇ। ਤਾਂ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਅ, ਡਾਕਟਰ ਸਾਹਿਬ, ਪੂਰਾ ਆਰਪੀਐਫ ਖੁਸ਼ ਆ, ਕਹਿੰਦੇ ਅ, ਅਸੀਂ ਵੀ ਰੋਟੀ ਨਹੀਂ ਖਾਧੀ, ਸਾਡਾ ਡੌਗ ਬਿਮਾਰ ਹੋ ਗਿਆ ਸੀ, ਬਹੁਤ ਹਾਲਤ ਜਿਹੜੀ ਕਹਿੰਦੇ ਸਾਡੀ ਮਾੜੀ ਹੋ ਗਈ ਸੀ।
ਬਿਲਕੁਲ ਸਰ, ਸਾਡੇ ਤੋਂ ਜ਼ਿਆਦਾ ਮਿਹਨਤ ਇਹਨਾਂ ਦੀ ਹੈਗੀ ਇਹਦੇ ਨਾਲ, ਇਸ ਜੀਵ ਦੇ ਨਾਲ ਇਹਨਾਂ ਦੀ ਜ਼ਿਆਦਾ ਮਿਹਨਤ ਹੈਗੀ, ਕਿਉਂਕਿ ਮੈਂ ਕਹਿ ਰਿਹਾ ਤੁਹਾਨੂੰ ਕਿ ਜੇ ਜੋ ਆਪਾਂ ਟ੍ਰੀਟਮੈਂਟ ਸਵੇਰੇ ਸ਼ਾਮ ਨੂੰ ਦੇਣਾ ਸੀ, ਜੇ ਇਹਨਾਂ ਨੇ ਪ੍ਰੋਪਰਲੀ ਕੇਅਰ ਨਹੀਂ ਕੀਤੀ ਹੁੰਦੀ ਤੇ ਸ਼ਾਇਦ ਅਸੀਂ ਇਹਨੂੰ ਠੀਕ ਨਾ ਕਰ ਪਾਉਂਦੇ।
ਕਿਉਂਕਿ ਹਜ਼ਾਰਾਂ ਲੋਕਾਂ ਦੀ, ਲੱਖਾਂ ਲੋਕਾਂ ਦੀ ਜਾਨ ਬਚਾਉਂਦਾ ਵਾ। ਇਹਨੇ ਬੰਬ ਬੰਬ ਲੱਭਣੇ ਹੁੰਦੇ ਜੇ ਸਟੇਸ਼ਨ ਤੇ ਕਿਤੇ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਹੈ ਤੇ ਇਹਨੇ ਹੀ ਮਦਦ ਕਰਨੀ ਸਾਡੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਪੂਰੀ ਪਬਲਿਕ ਸੇਫਟੀ ਇਸੇ ਦੇ ਹੱਥ ਹੈ ਐਂਡ ਸਾਡਾ ਵੀ ਸਲੂਟ ਹੈ ਇਹਨੂੰ।
ਤਾਂ ਬਿਲਕੁਲ, ਤੇ ਸਲੂਟ ਜਿਹੜਾ ਵਾ ਦੋਨੋਂ ਤਰਫ ਬਣਦਾ ਵਾ, ਕਿਉਂਕਿ ਡਾਕਟਰਾਂ ਨੇ ਉਸ ਦੀ ਜਾਨ ਬਚਾਈ ਹੈ ਤਾਂ ਉਸ ਅ, ਜਿਹੜਾ ਡੌਗ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਸਨੇ ਲੱਖਾਂ ਲੋਕਾਂ ਦੀ ਜਿਹੜੀ ਆ ਜਾਨ ਬਚਾਣੀ ਹੁੰਦੀ ਆ।
ਬਿਲਕੁਲ।
ਤਾਂ ਇਹ ਡੌਗ ਜਿਹੜਾ ਵਾ ਹੁਣ ਪੂਰੀ ਤਰ੍ਹਾਂ ਅ, ਠੀਕ ਹੋ ਚੁੱਕਾ ਵਾ। ਤਾਂ ਇਹ ਗੜਵਾਸੂ ਦਾ ਇੱਕ ਡਾਇਲਸਿਸ ਸੈਂਟਰ ਹੈਗਾ ਵਾ, ਜਿੱਥੇ ਅ, ਬਹੁਤ ਸਾਰੇ ਡੌਗ ਜਿਹੜੇ ਨੇ ਆਪਣਾ ਟ੍ਰੀਟਮੈਂਟ ਕਰਾਉਣ ਦੇ ਲਈ ਇੱਥੇ ਪਹੁੰਚਦੇ ਨੇ। ਬੀਐਸਐਫ ਦਾ ਡੌਗ ਵੀ ਜਿਹੜਾ ਵਾ ਇਸੇ ਸੈਂਟਰ ਦੇ ਵਿੱਚ ਠੀਕ ਹੋ ਕੇ ਗਿਆ ਸੀ। ਤਾਂ ਉਸ ਤੋਂ ਬਾਅਦ ਅ, ਇੱਕ ਬੁੱਕ ਜਿਹੜੀ ਆ ਉਹ ਵੀ ਲਿਖੀ ਗਈ ਸੀ, ਤਾਂ ਰਾਸ਼ਟਰਪਤੀ ਨੇ ਵੀ ਇਸ ਸੈਂਟਰ ਦੀ ਜਿਹੜੀ ਆ ਸ਼ਲਾਘਾ ਕੀਤੀ ਸੀਗੀ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.